ਨਾਵ ਪੰਜਾਬ ਪਾਪਾ ਜੀ ਆਪਣਾ ਨਾਮ ਦੱਸੋ ਮੇਰਾ ਨਾਮ ਜੀ ਅਨਮੋਲਪ੍ਰੀਤ ਸਿੰਘ ਆ ਤੇ ਮੈਂ ਨਾਲ ਹੀ ਪਿੰਡ ਨੇੜੇ ਹਲਵਾ ਰੋਡ ਤੋਂ ਅਗਲੇ ਬੰਨੇ ਸਨੀਆ ਕੋਲ ਪਿੰਡ ਮੂਲਿਆਵਾਲ ਤੋਂ ਰਹਿਣ ਵਾਲਾ ਹਾਂ ਪਾਪਾ ਜੀ ਕੀ ਆ ਕੰਮ ਕਰ ਲਿਆ ਵਾ ਕਿੰਨਾ ਪੜਿਓ ਕਿੰਨਾ ਪੜਨਾ ਪੜਨਾ ਚਾਹ ਮੈਂ ਜੀ ਪਲੱਸ 2 ਕੀਤੀ ਹੈ ਡੀਏਵੀ ਸਕੂਲ ਤੋਂ ਮੁਰਗੀਮਲੇ ਤੋਂ ਉਤੋਂ ਬਾਅਦ ਮੈਂ ਆਈਟੀਆਈ ਤੋਂ ਵੈਲਡਰ ਦਾ ਕੋਰਸ ਕੀਤਾ ਉਸ ਤੋਂ ਬਾਅਦ ਮੈਂ ਖਾਲਸਾ ਕਲਜ ਬੀਏ ਵੀ ਕਰਦਾ ਰਿਆ ਤੇ ਉਸ ਤੋਂ ਬਾਅਦ ਕੁਝ ਕਰਦੀ ਆ ਮਜਬੂਰੀਆਂ ਹੋਣ ਕਰ ਨੂੰ ਜੋ ਕਿ ਉਸ ਤੋਂ ਫਿਰ ਕਾਲਜ ਤੋਂ ਹਟਣਾ ਪਿਆ ਤੇ ਆਪਣੇ ਕੰਮ ਕਰਣਾ ਪਿਆ ਇਧਰ ਨੂੰ ਧਿਆਨ ਕਿਉਂ ਗਿਆ ਇਧਰ ਨੂੰ ਧਿਆਨ ਕੀ ਪਹਿਲਾਂ ਜੇ ਮੈਂ ਗੁਰਦੁਆਰਾ ਸਾਹਿਬ ਡਿਊਟੀ ਕਰਦਾ ਸਵੇਰੇ ਸ਼ਾਮ ਪਿੰਡ ਦੇ ਉਸ ਤੋਂ ਬਾਅਦ ਆ ਕਿ ਮੈਂ ਪਹਿਲਾਂ ਲੇਬਰ ਕਰਦਾ ਹੁੰਦਾ ਸੀ ਤੇ ਜਦੋਂ ਮੈਂ ਲੇਬਰ ਕਰਦਾ ਸੀ ਤੇ ਉੱਥੇ ਜ਼ਿਆਦਾ ਟਾਈਮ ਲੱਗ ਜਾਣਾ ਸ਼ਾਮ ਨੂੰ ਲੇਟ ਹੋ ਜਾਣਾ ਮੂ ਡਿਊਟੀ ਤੋਂ ਵੀ ਲੇਟ ਹੋਣਾ ਗੁਰਦੁਆਰਾ ਸਾਹਿਬ ਜਾਣ ਤੋਂ ਫਿਰ ਸੋਚਿਆ ਕਿ ਆਪਣਾ ਕਾਰੋਬਾਰ ਕੋਈ ਨਾ ਕੋਈ ਛੋਟਾ ਕੀਤਾ ਜਾਵੇ ਤਾਂ ਫਿਰ ਮੈਂ ਆਪਣਾ ਹੀ ਜਿਹੜਾ ਕਿ ਖਾਣ ਪੀਣ ਦਾ ਕਾਰੋਬਾਰ ਸ਼ੁਰੂ ਕੀਤਾ ਤੇ ਅਜ ਵਾਹਿਗੁਰੂ ਜੀ ਦੀ ਕਿਰਪਾ ਨਾਲ ਬਹੁਤ ਹੀ ਸੋਹਣਾ ਕਾਰੋਬਾਰ ਚੱਲ ਰਿਹਾ ਹੈ ਮਨੂੰ 4-5 ਮਹੀਨੇ ਸੈਟ ਅਪ ਲੈਣ ਨੂੰ ਹੋ ਚੁੱਕੇ ਨੇ ਤੇ ਬਹੁਤ ਹੀ ਇਹ ਵੈਸੇ ਵੀ ਇੰਡਸਟਰੀ ਏਰੀਆ ਹੈ ਇੱਥੇ ਲੇਬਰ ਕਾਫੀ ਕੰਮ ਕਰਦੀ ਹੈ ਤੇ ਅਤੇ ਬਹੁਤ ਵਧੀਆ ਕੰਮ ਚੱਲ ਰਿਹਾ ਜੀ ਮੇਰੇ ਤੋਂ ਹੁੰਦਾ ਹੈ ਜੀ ਕੜੀ ਹੁੰਦੀ ਦਾਲ ਹੁੰਦੀ ਆ ਚੌਲ ਹੁੰਦੇ ਆ ਜੀ ਨਾਲ ਪ੍ਰਸ਼ਾਦੇ ਹੁੰਦੇ ਨਾਲ ਚਾਹ ਹੁੰਦੀ ਇਹ ਗੁਰਦਰਾ ਸਾਹਿਬ ਵੀ ਜਾਂਦੇ ਸਾਰੇ ਇਹ ਟਾਈਮ ਕਰਕੇ ਉਹ ਵਾਰਦੇ ਇਹਨਾਂ ਬਣਾਣਾ ਜਿੰਦਾ ਵਾਰ ਜਾਂਦਾ ਇਹ ਵਾਹਿਗੁਰੂ ਜੀ ਦੇਖੋ ਕਿ ਮੈਂ ਗੁਰਦਰਾ ਸਾਹਿਬ ਚਲ ਜਾਣਾ ਹੁੰਦਾ ਵਾ ਅੰਮ੍ਰਿਤ ਵੇਲੇ ਉੱਠ ਕੇ ਤੇ ਘਰ ਦੇ ਵੀ ਨਾਲ ਉੱਠਦੇ ਨੇ ਨਾਲ ਹੀ ਉਹ ਆਪਣਾ ਸਿਮਰਨ ਕਰੇ ਜਾਂਦੇ ਨੇ ਨਾਲ ਹੀ ਉਹ ਖਾਣਾ ਤਿਆਰ ਕਰਦੇ ਨੇ ਫਿਰ ਅੰਮ੍ਰਿਤ ਵੇਲੇ ਉੱਠ ਕੇ ਫਿਰ ਉਸ ਤੋਂ ਬਾਅਦ ਆਪਾਂ ਜਦੋਂ ਗੁਰਦਰਾ ਸਾਹਿਬ ਤੋਂ ਵਾਪਸ ਆਉਂਨੇ ਆ 7-8 ਵਜੇ ਦੇ ਕਰੀਬ ਡਿਊਟੀ ਖਤਮ ਕਰਕੇ ਉਸ ਤੋਂ ਬਾਅਦ ਫਿਰ ਆਪਾਂ ਆਪਣਾ ਸੈਟਅਪ ਕਰਕੇ ਸਭ ਰੈਡੀ ਤੇ ਸਮਾਨ ਲੱਦ ਕੇ ਬਣਾਇਆ ਹੋਇਆ ਤੇ ਆਪਾਂ ਆਪਣੇ ਸ਼ਾਪ ਤੇ ਪਹੁੰਚ ਜਾਂਦੇ ਹਾਂ 50 ਦੀ ਜਨਾਈ ਪਾੜ ਪਾੜ ਕੇ ਸਾਡਾ ਸੁਪਨਾ ਤੇ ਹੋਣਾ ਸੀ ਸੁਪਨਾ ਤੇ ਭਾਈ ਗੁਰਜੀ ਇਹ ਸੀ ਕਿ ਆਪਣਾ ਕੀ ਆਰਮੀ ਦੇ ਲਈ ਮੈਂ ਸੀਸੀ ਦਾ ਕ੍ਰੈਡਿਟ ਸੀ ਸੀ ਸਰਟੀਫਿਕੇਟ ਮੈਂ ਤਾਂ ਕੰਪਲੀਟ ਸੀ ਮੈਂ ਤਾਂ ਇਹ ਚਾਹੁੰਦਾ ਸੀ ਕਿ ਚਲੋ ਆਰਮੀ ਦੇ ਵਿੱਚ ਸਿਲੈਕਸ਼ਨ ਹੋ ਜਾਂਦੀ ਵਧੀਆ ਹੋ ਜਾਂਦਾ ਪਰ ਲਾਕਡਾਊਨ ਲੱਗਣ ਕਰਕੇ ਜਿਹੜਾ ਕਿ 3-4 ਸਾਲ ਸਰਕਾਰ ਨੇ ਭਗਤੀਆਂ ਜਿਹੜੀਆਂ ਕਿ ਬੰਦ ਰੱਖੀਆਂ ਉਹਨਾਂ ਕਰਕੇ ਕਾਫੀ ਪ੍ਰੋਬਲਮ ਆਈ ਤਾਂ ਲਾਸਟ ਕਰਦੇ ਚਾਂਸ ਮਿਲਿਆ ਉਹਦੇ ਵਿੱਚ ਆਪਾਂ ਨੇ ਰਨਿੰਗ ਕੰਪਲੀਟ ਕੀਤੀ ਸੀ ਪਾਲ ਮੈਡੀਕਲ ਤੋਂ 1 ਫਿਟ ਹੋਣ ਦੇ ਕਾਰਨ ਕਿ ਓਵਰੇਜ ਹੋ ਚੁੱਕੇ ਆ ਤੇ ਉਸ ਤੋਂ ਬਾਅਦ ਆਪਣੇ ਕੰਮ ਕਰਦੇ ਵਿੱਚ ਆ ਗਏ ਸੁਪਨਾ ਦਾ ਕਿਤੇ ਦੂਰੀ ਨਹੀਂ ਹੁੰਦੀ ਸੁਪਨਾ ਤੇ ਦੂਰ ਪਾਲ ਕੀ ਕਰ ਸਕਦੇ ਆ ਜੋ ਮਾਲਕ ਦੇ ਹੁਕਮਾਂ ਚਾ ਬੰਦੇ ਉਹੀ ਹੀ ਬਣਨਾ ਹੁੰਦਾ ਬੰਦਾ ਤੇ ਇਸ਼ਾਵਾਂ ਆਪਣੀਆਂ ਬਹੁਤ ਹੀ ਰੱਖਦਾ ਆ ਪਾਲ ਹੋਣਾ ਉਹੀ ਆ ਜੋ ਮਾਲਕ ਨੂੰ ਮਨਜ਼ੂਰ ਆ ਬਾਕੀ ਬੰਦਾ ਮਿਹਨਤ ਆਪਣੀ ਜਾਰੀ ਰੱਖੇ ਮੂਰ ਮਾਲਕ ਦਾ ਲਾਉਣਾ ਕੰਮ ਇਹਦੇ ਪਾਪਾ ਘਾੜੇ ਬਣਾ ਕੇ ਦਿੰਦੇ ਆ ਹਾਂਜੀ ਇਹ ਸਵੇਰੇ ਮਮ ਡੈਡ ਮੇਰੇ ਉਹ ਬਣਾ ਕੇ ਤਿਆਰ ਕਰ ਦਿੰਦੇ ਨੇ ਤੇ ਮੈਂ ਡਿਊਟੀ ਖਤਮ ਹੋਣ ਤੋਂ ਬਾਅਦ ਘਰੇ ਜਾ ਕੇ ਫਿਰ ਆਪਣਾ ਸਾਰਾ ਇਹ ਕੰਮ ਰੈਡੀ ਕਰਕੇ ਉਥੋਂ ਵਾਹਿਗੁਰੂ ਦਾ ਨਾਮ ਲੈ ਕੇ ਚੱਲ ਪਣਾ ਹੁੰਦਾ ਹਾਂ ਬਾਬੇ ਦੇਖਿਆ ਜਾਂਦਾ ਪੰਜਾਬੀ ਨੌਜਵਾਨ ਦੀ ਢੇੜੀ ਘਰ ਆ ਜਾਂਦੀ ਹੈ ਜੀ ਬੜੇ ਬਾਰੋ ਪਰਵਾਸੀ ਆਏ ਉਹਨਾਂ ਕਰ ਸੋ ਉਹਨਾਂ ਨੂੰ ਵੀ 10-10 ਸਾਲ ਜਿਹੜੇ ਆ ਗ੍ਰੇਡਿਆ ਲਾਉਂਦੇ ਹੋ ਚੁੱਕੇ ਆ ਇਸ ਚੀਜ਼ ਦਾ ਕੋਈ ਗਲਾ ਸ਼ਿਕਵਾ ਨਹੀਂ ਆ ਚਲ ਉਹਨਾਂ ਦੀ ਮਾਰਕੀਟ ਬਣੀ ਆ ਅੱਜ ਸਾਡੀ ਪੰਜਾਬੀ ਪੰਜਾਬੀਅਤ ਨੇ ਆਪ ਆਪਣੇ ਵਿਦੇਸ਼ਾਂ ਵਿੱਚ ਜਾ ਜਾ ਕੇ ਤੇ ਉੱਧਰ ਦਾ ਸੁਪਨਾ ਲੈ ਲਿਆ ਪਰ ਆਪਣੇ ਦੇਸ਼ ਵਿੱਚ ਆਪਣੇ ਪੰਜਾਬ ਵਿੱਚ ਕੋਈ ਰਹਿ ਕੇ ਕੰਮ ਕਰਨਾ ਨਹੀਂ ਚਾਹੁੰਦਾ ਸੋ ਆਪਾਂ ਵੀ ਕੋਈ ਕਾਫੀ ਟਾਈਮ ਤੋਂ ਬਿਜ਼ਨਸ ਕਰਦੇ ਹੁੰਦੇ ਛੋਟੇ ਤੇ ਸਾਡੀਆ ਦੁਕਾਨਾਂ ਤੇ ਵੀ ਅੱਜ ਫੀਡ ਹੁੰਦੀ ਸੋ ਇਹੀ ਆਸ ਹੈ ਕਿ ਆਪਾਂ ਵੀ ਸੈਟਅਪ ਲਾਵਾਂਗੇ ਹੋਰ ਇਸ ਚੀਜ਼ ਨੂੰ ਵਧੀਆ ਕਰਾਂਗੇ ਆਪਣੇ ਕੁਆਲਿਟੀ ਦੇਵਾਂਗੇ ਤੇ ਸਾਡੇ ਕੋਲ ਵੀ ਜਿਹੜੇ ਆ ਕਿ ਉਹ ਬਹੁਤ ਹੀ ਫੀਡ ਲੱਗੇਗੀ ਕਾਫੀ ਕੋਸਟ ਟਾਈਮ ਪਟ ਰਹੇ ਇਹ ਵੀ ਦੁਕਾਨ ਤੇ ਰੱਖਦੇ ਨੇ ਨਹੀਂ ਬਹੁਤ ਵਾਹਿਗੁਰੂ ਜੀ ਦੀ ਕਿਰਪਾ ਹੈ ਜੀ ਮੈਂ ਮੰਨਦੇ ਹਾਂ ਗੱਲ ਪਰ ਇਥੇ ਵੀ ਫਿਰ ਵੀ ਬਹੁਤ ਕਿਰਪਾ ਇੰਡਸਟਰੀ ਏਰੀਆ ਚਲੋ ਕਾਫੀ ਆਪਣੇ ਵੀਰਪਰਾ ਜਿਹੜੇ ਵੀ ਨੇ ਆਪਾਂ ਨੂੰ ਸਪੋਰਟ ਕਰ ਰਹੇ ਨੇ ਤੇ ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਸੋਹਣਾ ਕਾਰੋਬਾਰ ਚੱਲ ਰਿਹਾ ਹੈ ਨੌਜਵਾਨਾਂ ਨੂੰ ਇਹ ਸਦੇਸਾ ਕੀ ਬਤਵਦ ਆਪਣੇ ਪੰਜਾਬ ਲੈ ਕੇ ਪੰਜਾਬ ਦੇ ਵਿੱਚ ਆਪਣੇ ਕਾਰੋਬਾਰ ਕਰੋ ਕਿਉਂਕਿ ਵਿਦੇਸ਼ ਤੋਂ ਆ ਕੇ ਨੇੜਲੇ ਦੇਸ਼ਾਂ ਤੋਂ ਲੋਕ ਆ ਕੇ ਸਾਡੇ ਇੱਥੇ ਜੋ ਕਿ ਕੰਮ ਕਰ ਰਹੇ ਨੇ ਆਪਣੇ ਪੈਰ ਪੱਕੇ ਕਰ ਚੁੱਕੇ ਨੇ ਬਹੁਤ ਹੀ ਇਨਕਮ ਜਿਹੜੇ ਕਿ ਆਪਣੇ ਘਰ ਗੱਡੀਆਂ ਕਾਰੋਬਾਰ ਕਰ ਚੁੱਕੇ ਨੇ ਸੋ ਬੇਨਤੀ ਇਹੀ ਹੈ ਕਿ ਸਭ ਪੰਜਾਬੀਆਂ ਨੂੰ ਪੰਜਾਬੀਓ ਤੁਨੋ ਕਿ ਆਪਣੇ ਦੇਸ਼ ਰਹਿ ਕੇ ਆਪਣੇ ਕੰਮਕਾਰ ਕਰੋ ਤੇ ਆਪਣੇ ਘਰ ਵਿੱਚ ਪਰਿਵਾਰ ਚ ਖੁਸ਼ੀ ਰੋ ਕਿਉਂਕਿ ਕਿਸੇ ਵੀ ਤੁਹਾਨੂੰ ਪਤਾ ਜਦੋਂ ਕੋਈ ਵੀ ਦੁੱਖ ਤਕਲੀਫ ਆਉਂਦਾ ਵਿਦੇਸ਼ਾ ਜ ਆਉਣ ਜਾਣ ਚ ਬਹੁਤ ਦਿੱਕਤ ਹੁੰਦੀ ਆ ਇਸ ਕਰਕੇ ਆਪਣੇ ਮਾਂ ਕੁਦੇ ਕੋਲ ਰੋਣਾ ਪੰਜਾਬ ਮਿਲਣਾ ਨਾ ਪਰਿਵਾਰ ਮਿਲਣਾ ਨਾ ਜ਼ਿੰਦਗੀ ਮਿਲਣੀ ਦੁਬਾਰਾ ਸੋ ਬੇਨਤੀ ਹੈ ਕਿ ਆਪਣੇ ਪੰਜਾਬ ਆਪਣੇ ਪਰਿਵਾਰ ਵਿੱਚ ਰਹਿ ਕੇ ਹੀ ਆਪਣਾ ਸਮਾਂ ਬਿਤਾਓ ਬਬੇ ਜਿਹੜੇ ਨੌਜਵਾਨ ਹੈ ਕਹਿੰਦੇ ਪੜ੍ਹ ਦੇਖ ਕੇ ਆਪਾਂ ਇਹ ਕੰਮ ਕਿਉਂ ਕਰੀਏ ਤੁਸੀਂ ਪੜੇ ਲਿਖੇ ਹੋ ਪਰ ਤੁਸੀਂ ਇਹ ਕੰਮ ਆਪਣਾ ਅਪਣਾਇਆ ਹੋ ਸਿਵਾਗੁਰੂ ਜੀ ਦੇ ਵਿੱਚ ਇੱਕ ਮਾਇਨੇ ਦਾ ਪੁਆਇੰਟ ਹੈ ਕਿ ਇਹ ਸਾਡੇ ਲੋਕ ਫਿਰ ਉੱਥੇ ਆ ਜਾਂਦੇ ਕਿ ਸ਼ਰਮ ਖਾਂਦੇ ਨੇ ਵਿਦਿਆ ਇੱਕ ਗਿਆਨ ਵਿੱਦਿਆ ਸੀ ਅੱਜ ਕੰਮ ਦੀ ਕੰਮ ਲਈ ਉਹਨੂੰ ਯੂਜ਼ ਕਰਦੇ ਆਂ ਠੀਕ ਆ ਚਲੋ ਜਿਹੜੇ ਵਧੀਆ ਪਰੇ ਲਿਖੇ ਜਿਹੜਾ ਵੀ ਪ੍ਰਸਤ ਕਰਦਾ ਉਹਨੂੰ ਇਹ ਵਿੱਦਿਆ ਦਾ ਵੀ ਲਾਸਟ ਤੇ ਜਾ ਕੇ ਇਹੀ ਆ ਕਿ ਬੰਦਾ ਕਿਤੇ ਨਾ ਕਿਤੇ ਆਪਣੇ ਸੌਖੀ ਰੋਜੀ ਰੋਟੀ ਕਮਾਉਣ ਲੱਗ ਪੈਂਦਾ ਜਿਹੜਾ ਵਧੀਆ ਪੜਿਆ ਹੋਵੇ ਜਿਸ ਦੇ ਕੋਲ ਵਧੀਆ ਗਿਆਨ ਹੋਵੇ ਜ਼ਰੂਰੀ ਨਹੀਂ ਆ ਕਿ ਹਰ ਇੱਕ ਨੂੰ ਕੋ ਗਿਆਨ ਹੋ ਕੇ ਹਰ ਇੱਕ ਨੂੰ ਸਰਕਾਰੀ ਨੌਕਰੀ ਦੇਵੇ ਸੋ ਭਾਏ ਬਾਕੀ ਬਿਜ਼ਨਸ ਵੀ ਆ ਬਾਕੀ ਬਿਜ਼ਨਸ ਵੀ ਕਾਰੋਬਾਰ ਦੁਨੀਆ ਦੇ ਤੁਸੀਂ ਚਲਾਉਣੇ ਆ ਤੇ ਕੋਸ਼ਿਸ਼ ਕਰੋ ਕਿ ਆਪਣੇ کاروبار ਕਰੋ ਆਪਣੇ کاروبار ਨਾਲ ਦੀ ਮੋਸਮ ਕਰੋੜ ਜੀ ਮੇਰੇ ਫਾਦਰ ਆ ਮਦਰ ਸਿਸਟਰ ਟਾਈਮਸ ਨਾਉ ਪੰਜਾਬ